ਕੇਂਦਰ ਦੀ ਸਰਕਾਰ ਵੱਲੋਂ ਗਰੀਬਾਂ ਨੂੰ ਮਿਲਣ ਵਾਲੇ ਰਾਸ਼ਨ ਵਾਲੇ ਕੱਟੇ ਗਏ ਕਾਰਡ ਆਮ ਆਦਮੀ ਪਾਰਟੀ ਨੇ ਘੇਰਿਆ ਕੇਂਦਰ ਸਰਕਾਰ ਨੂੰ ਉਤੋ ਜੜਿਆ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਬਦਾ ਸਵੰਧ ਕਰਦਾ ਹੈ ਜਿਵੇਂ ਕਿ ਕੇਂਦਰ ਸਰਕਾਰ ਵੱਲੋਂ ਬਿੱਤੇ ਦੀਨੀ ਪੰਜਾਬ ਦੇ ਵਿੱਚ ਜੋ ਗਰੀਬਾਂ ਨੂੰ ਰਾਸ਼ਨ ਮਿਲ ਰਿਹਾ ਸੀ ਉਹਨਾਂ ਕਾਰਡਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ 55 ਲੱਖ ਦੇ ਕਰੀਬ ਪੰਜਾਬ ਦੇ ਵਿੱਚ ਕਾਰਡ ਕੱਟੇ ਗਏ ਨੇ ਇਸ ਦੇ ਵਿਰੋਧ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤਾਂ ਅੱਜ ਫਰੀ ਕੋਟ ਦੇ ਵਿੱਚ ਵੀ ਇੱਕ ਵਿਸ਼ੇਸ਼ ਪ੍ਰੈਸ ਵਾਰਤਾ ਫਰੀ ਕੋਟ ਦੇ ਉਧਾਇਕ ਗੁਰਜਖਸਰ ਸੇਕੋ ਅਤੇ ਹਲਕਾ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਜਿਸ ਵਿੱਚ ਉਹਨਾਂ ਵੱਲੋਂ ਸਿੱਧੇ ਤੌਰ ਤੇ ਕੇਂਦਰ ਸਰਕਾਰ ਨੂੰ ਕਿਰਿਆ ਅਤੇ ਉਹਨਾਂ ਦੱਸਿਆ ਕਿ ਇੱਕ ਗਰੀਬਾਂ ਨੂੰ ਜੋ ਰਾਸ਼ਨ ਮਿਲਦਾ ਹੈ ਕੇਂਦਰ ਸਰਕਾਰ ਵੱਲੋਂ ਜਾਣਬੁੱਝ ਕੇ ਇਹਨਾਂ ਨੂੰ ਕਟਿਆ ਗਿਆ ਹੈ ਜੋ ਕਿ ਕਿਤੇ ਨਾ ਕਿਤੇ ਗਰੀਬ ਪਰਿਵਾਰਾਂ ਨਾਲ ਧੋਖਾ ਹੈ ਨਾਲ ਦੀ ਨਾਲ ਉਹਨਾਂ ਵੱਲੋਂ ਜੋ ਪਿਛਲੇ ਸਮੇਂ ਦੇ ਵਿੱਚ ਭਾਜਪੀ ਵੱਲੋਂ ਇਲਜ਼ਾਮ ਲਗਾਏ ਗਏ ਸਨ ਕਿ ਉਹਨਾਂ ਨੂੰ ਕੈਂਪ ਨਹੀਂ ਲਗਾਉਣ ਦਿੱਤੇ ਇਸ ਉੱਪਰ ਵੀ ਬਾਖੂਬੀ ਜਵਾਬ ਦਿੱਤਾ ਬਹੁਤ ਵੱਡੇ ਪੱਧਰ ਤੇ ਭਾਰਤ ਸਰਕਾਰ ਵੱਲੋਂ ਦਿੱਲੀ ਦੀ ਸਰਕਾਰ ਵੱਲੋਂ ਜੋ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕੀਤਾ ਜਾ ਰਿਹਾ ਔਰ ਪੰਜਾਬ ਦੇ ਗਰੀਬਾਂ ਦੀ ਜਿਹੜੀ ਹੈ ਉਹ ਰੋਟੀ ਤੇ ਲੱਤ ਮਾਰੀ ਜਾ ਰਹੀ ਜਿਹਨੂੰ ਆਪਾਂ ਕਹਿੰਦੇ ਆ ਥਾਲੀ ਦੇ ਉੱਤੇ ਰੋਟੀ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ 8 ਲੱਖ 2000 ਤੋਂ ਉੱਤੇ ਜਿਹੜੇ ਆ ਉਹ ਗਰੀਬ ਪਰਿਵਾਰਾਂ ਦੇ ਜਿਹੜੇ ਆ ਉਹ ਰਾਸ਼ਨ ਕਾਰਡ ਕੱਟੇ ਜਾ ਰਹੇ ਆ ਵੱਖ-ਵੱਖ ਜਿਹੜੇ ਆ ਉਹ ਬਹਾਨੇ ਲਾ ਕੇ ਲੋਕਾਂ ਨੂੰ ਤੰਗ ਕਰਨ ਦੀ ਨੀਤ ਰਾਂ ਔਰ ਕੇਵਾਈਸੀ ਜਿਹੜੀ ਪਹਿਲਾਂ ਕਰਾਈ ਹੈ ਇਹਨਾਂ ਨੇ ਕੇਵਾਈਸੀ ਦੇ ਤਹਿਤ ਜਿਹੜਾ ਉਹ ਲਗਭਗ 53 ਲੱਖ ਦੇ ਕਰੀਬ ਪੰਜਾਬ ਦੇ ਲੋਕ ਜਿਹੜੇ ਵਾਝੇ ਹੋ ਗਏ ਆ ਰਾਸ਼ਨ ਤੋਂ ਉਹ ਕੱਲੇ ਫਰੀਦਕੋਟ ਜਿਹੜਾ ਛੋਟਾ ਜ਼ਿਲ੍ਹਾ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਆਪਾਂ ਗਿਣਾਂਗੇ ਤਾਂ 51000 ਦੇ ਕਰੀਬ ਆ ਜਿਹੜਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜੇ ਆ ਉਹ ਲੋਕ ਰਾਸ਼ਨ ਤੋਂ ਵਾਂਝੇ ਹੋ ਗਏ ਤਾਂ ਇਹ ਬਹੁਤ ਵੱਡੀ ਜਿਹੜੀ ਇੱਕ ਆਮ ਲੋਕਾਂ ਨਾਲ ਗਰੀਬ ਲੋਕਾਂ ਨਾਲ ਧੱਕਾ ਉਹਨੂੰ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਉਹ ਗਰੀਬ ਲੋਕਾਂ ਨਾਲ ਖੜੀ ਆ ਔਰ ਕੇਵਾਈਸੀ ਦੇ ਨਾਂ ਤੇ ਜਾਂ ਹੋਰ ਕਈ ਕਾਰਨ ਲਾ ਕੇ ਜਿਹੜਾ ਗਿਆ ਉਹ ਜਿਹੜੇ ਰਾਸ਼ਨ ਕੱਟੇ ਜਾ ਰਹੇ ਆ ਉਹਦੇ ਲਈ ਜਿਹੜੀ ਅਸੀਂ ਪੰਜਾਬ ਸਰਕਾਰ ਹੈ ਸਾਰੀ ਦੀ ਸਾਰੀ ਸਰਕਾਰ ਹੈ ਉਹ ਉਹਨਾਂ ਗਰੀਬਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਖੜੀ ਹੈ ਜਿਨ੍ਹਾਂ ਦੇ ਰਾਸ਼ਨ ਕੱਟ ਰਹੇ ਆ ਸਰ ਕਿੰਦੇ ਵੇਲੇ ਕਾਰ ਕੱਟੇ ਜਾ ਰਹੇ ਆ ਔਰ ਕਿ ਕੀ ਮਤਲਬ ਦੱਸਿਆ ਜਾ ਰਿਹਾ ਕੱਟਣ ਦੀ ਵਜ੍ਹਾ ਕੀ ਦੱਸੇ ਵੀ ਖੁਦ ਦਿੱਲੀ ਸਰਕਾਰ ਵੱਲੋਂ ਜਿਹੜਾ ਇਹ ਭਾਰਤ ਸਰਕਾਰ ਵੱਲੋਂ ਆਪਾਂ ਕਹੀਏ ਮੋਦੀ ਵੱਲੋਂ ਕਹਿ ਲਿਏ ਜੇ ਆਪਾਂ ਸਿੱਧੇ ਰੂਪ ਦੇ ਵਿੱਚ ਕਹੀਏ ਤਾਂ ਉਹਨਾਂ ਵੱਲੋਂ ਕੇਵਾਈਸੀ ਦੀ ਆੜ ਦੇ ਵਿੱਚ ਵੀ ਅਸੀਂ ਕੇਵਾਈਸੀ ਕਰਨੀ ਹੈ ਤੇ ਜੇ ਕੇਵਾਈਸੀ ਕਰਨੀ ਹੈ ਤਾਂ ਕੇਵਾਈਸੀ ਚੱਲ ਰਹੀ ਹੈ ਸਰਕਾਰ ਨੇ ਵਾਅਦਾ ਕੀਤਾ ਕਿ 6 ਮਹੀਨੇ ਦੇ ਵਿੱਚ ਵਿੱਚ ਘਰ-ਘਰ ਜਾ ਕੇ ਸਿੰਘ ਜਿਹੜਾ ਹੈਗਾ ਉਹਨਾਂ ਲੋਕਾਂ ਦੇ ਰਾਸ਼ਨ ਕਾਰਡ ਆ ਜਿਹੜੇ ਉਹ ਚੈੱਕ ਕਰਾਂਗੇ ਜਾਂ ਉਹਨਾਂ ਦੇ ਜਿਹੜੇ ਫਿੰਗਰਪ੍ਰਿੰਟ ਚਾਹੀਦੇ ਆ ਜਾਂ ਆਧਾਰ ਕਾਰਡ ਨੰਬਰ ਜਿਹੜੇ ਵਿੱਚ ਪਾਉਣੇ ਆ ਜਿਹਦੇ ਨਾਲ KYC ਹੋਣੀ ਆ ਉਹ ਘਰ-ਘਰ ਜਾ ਕੇ ਸਰਕਾਰ ਕਰਕੇ ਦੇਊਗੀ ਪਰ ਜਿਹੜਾ ਭਾਰਤ ਸਰਕਾਰ ਨੇ ਧੱਕੇ ਦੇ ਨਾਲ ਉਹ ਜਿਹੜਾ ਆਪਣਾ ਫੈਸਲਾ ਲਾਗੂ ਕਰਤਾ ਜਿਨ੍ਹਾਂ ਲੋਕਾਂ ਦੀ KYC ਨਹੀਂ ਹੋਈ ਮਿਲ ਸਰ ਖਬਰਾਂ ਤਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਜਿਹੜੀ ਇਹ ਰਾਸ਼ਨ ਕਾਰਡ ਕੱਟੇ ਗਏ ਨੇ ਲੋਕਾਂ ਦੀ ਕਣ ਕੱਟੀ ਗਈ ਹੈ ਜਿਨ੍ਹਾਂ ਕੋਲ ਚਾਰ ਪਹੀਆ ਵਾਹਨ ਨੇ ਜਾਂ ਜਿਨ੍ਹਾਂ ਕੋਲ ਜ਼ਮੀਨ ਜ਼ਮੀਨ ਵਾਲੇ ਲੋਕ ਨੇ ਉਹਨਾਂ ਦੀ ਕੱਟੀ ਗਈ ਹੈ ਨਹੀਂ ਇਹ ਬਹਾਨਾ ਬਣਾਇਆ ਜਾ ਰਿਹਾ ਜੀ ਚਾਰ ਪਹੀਆ ਵਾਹਨ ਜਿਹੜਾ ਉਹ ਤੁਸੀਂ ਮੋਟਰਸਾਈਕਲ ਲੈਣਾ ਤਾਂ ਉਹ 60-70000 ਦਾ ਆਉਣਾ ਹੈ ਪੁਰਾਣੀ ਮਰੂਤੀ ਕਾਰ ਲੈਣੀ ਹੈ ਤਾਂ ਤੁਸੀਂ 15-20000 ਰੁਪਏ ਦੀ ਕੁਆੜੀਏ ਕੋਲ ਆ ਜਾਂਦੀ ਹੈ ਜੇ ਇੱਕ ਘਰ ਦੇ ਵਿੱਚ ਚਾਰ ਭਰਾ ਚਾਰਾਂ ਭਰਾਵਾਂ ਦਾ ਸਾਂਝਾ ਕਾਰਡ ਹੈ ਇੱਕ ਕੋਈ ਨੌਕਰੀ ਤੇ ਲੱਗ ਗਿਆ ਤੇ ਤੁਸੀਂ ਸਾਰੇ ਪਰਿਵਾਰ ਦਾ ਰਾਸ਼ਨ ਕਾਰਡ ਕੱਟ ਦਿਓਗੇ ਇਸ ਤਰ੍ਹਾਂ ਦੀਆਂ ਬਹਾਨੇਬਾਜ਼ੀਆਂ ਕਰਕੇ ਨਾ ਜਾਣ ਬੁੱਝ ਕੇ ਲੋਕਾਂ ਨੂੰ ਸਰਕਾਰ ਅਸੀਂ ਕਹਿ ਰਹੇ ਹਾਂ ਪੰਜਾਬ ਸਰਕਾਰ ਕਿ ਘਰ-ਘਰ ਜਾ ਕੇ ਅਸੀਂ ਪਤਾ ਕਰਾਂਗੇ ਕਿ ਕਿਹੜੇ ਬੰਦੇ ਆ ਜਿਹੜੇ ਆਪਣਾ ਇਹਦੇ ਰਾਸ਼ਨ ਦਾ ਹੱਕ ਰੱਦਦੇ ਆ ਉਹਨਾਂ ਦੀ ਅਸੀਂ ਜਿਹੜਾ ਹੈਗਾ ਉਹ ਉੱਥੋਂ ਤੱਕ ਸਰਕਾਰ ਤੱਕ ਪਹੁੰਚਾਵਾਂਗੇ ਅਸੀਂ ਵੀ ਚਾਹੁੰਦੇ ਹਾਂ ਕਿ ਜੇ ਕੋਈ ਬੰਦਾ ਗਲਤ ਲੈਂਦਾ ਤਾਂ ਉਹ ਰਾਸ਼ਨ ਕਾਰਡ ਕੱਟਿਆ ਜਾਵੇ ਐਲਕਮ ਤੁਹਾਡੀ ਸਰਕਾਰ ਨੇ ਵੀ ਸ਼ੁਰੂ ਦੇ ਵਿੱਚ ਕਿਹਾ ਸੀਗਾ ਕਿ ਅਸੀਂ ਉਹਨਾਂ ਲੋਕਾਂ ਦੇ ਘਰਾਂ ਦਾ ਰਾਸ਼ਨ ਪਹੁੰਚਾਵਾਂਗੇ ਜੇ ਜਿਹੜੇ ਕੋਈ ਲੈਣ ਦੇ ਹੱਕਦਾਰ ਨਾ ਹੋਏ ਉਹਨਾਂ ਨੂੰ ਆਇਡੈਂਟੀਫਾਈ ਕਰਾਂਗੇ ਬਹੁਤ ਲੱਗਦਾ ਨਹੀਂ ਕਿ ਇਹ ਉਹਦੇ ਵਾਲੀ ਕੋਈ ਗੱਲ ਨਹੀਂ ਜੀ ਨਹੀਂ ਦੇਖੋ ਪੰਜਾਬ ਸਰਕਾਰ ਇਹ ਫੈਸਲਾ ਕੀਤਾ ਸੀ ਕਿ ਅਸੀਂ ਉਹਨਾਂ ਬੰਦਿਆਂ ਦੇ ਰਾਸ਼ਨ ਕਾਰਡ ਕੱਟਾਂਗੇ ਜਿਹੜੇ ਬੰਦੇ ਰਾਸ਼ਨ ਨਜਾਇਜ਼ ਲੈ ਰਹੇ ਆ ਕੋਈ ਭਟੀਆਂ ਪ੍ਰਾਪਰਟੀਆਂ ਜ਼ਮੀਨਾਂ ਦੇ ਮਾਲਕਾ ਜਿਹੜੇ ਤਕੜੇ ਔਰ ਲੈਂਡਲਾਰਡ ਬੰਦੇ ਜਿਹੜੇ ਆ ਉਹ ਛਾਊਕਾਰ ਬੰਦੇ ਵੀ ਪਹਿਲਾਂ ਰਾਸ਼ਨ ਕਾਰਡ ਬਣਾਈ ਬੈਠੇ ਸੀ ਪਰ ਹੁਣ ਤਾਂ ਗਰੀਬਾਂ ਦੇ ਕਾਰਡ ਕੱਟੇ ਜਾ ਰਹੇ ਆ ਜਿਹੜੇ ਬੰਦੇ ਵਿਚਾਰੇ ਗਰੀਬ ਆ ਕੋਈ ਹਸਪਤਾਲ 'ਚ ਪਿਆ 4 ਦਿਨ ਨਹੀਂ ਜਾ ਕੇ ਆਪ ਦਾ ਓਕੇ ਵਾਈਸੀ ਕਰਾ ਸਕਿਆ ਤਾਂ ਉਹਦਾ ਵੀ ਰੈਸਨ ਕੱਢ ਦੋ ਬਿਲਕੁਲ ਪਾਰਟੀ ਜਤਾ ਪਾਰਟੀ ਐਮਐਲਏ ਸਾਹਿਬ ਜਿਹੜੀ ਪਾਰਟੀ ਜਤਾ ਪਾਰਟੀ ਵੱਲੋਂ ਕੈਂਪਸ ਲਗਾਏ ਜਾ ਰਹੀ ਹੈ ਆਪ ਦੀਆਂ ਸਕੀਮਾਂ ਨੂੰ ਜਿਹੜਾ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਪੰਜਾਬ ਸਰਕਾਰ ਵੱਲੋਂ ਜਿਹੜਾ ਉਹਨਾਂ ਨੂੰ ਰੋਕਿਆ ਜਾ ਰਿਹਾ ਕਿਤੇ ਇਹ ਤਾਂ ਨਹੀਂ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹ ਵੀ ਲੋਕਾਂ ਤੱਕ ਚੜ੍ਹ ਕੇ ਕਰਣੀ ਕੋਸ਼ਿਸ਼ ਕਰਦੇ ਹੁਣ ਗਾਲੇ ਆ ਪੰਜਾਬ ਸਰਕਾਰ ਕਿਸੇ ਨੂੰ ਕੈਂਪ ਲਾਉਣ ਤੋਂ ਨਹੀਂ ਦੇਉਂਦੀ 11 ਸਾਲ ਜਿਹੜੀਆਂ ਸਕੀਮਾਂ ਦੀ ਉਹ ਗੱਲ ਕਰਦੇ ਆ ਰਾਜ ਸਰਕਾਰ ਉਹਨੂੰ ਲਾਗੂ ਕਰਨ ਵਾਸਤੇ પ્રતિਬੰਧ ਹੁੰਦੀ ਹੈ ਤੇ ਵੈਸੇ ਵੀ ਸੂਭਿਦਾ ਕੇਂਦਰਾਂ ਤੇ ਹਰ ਇੱਕ ਜਗ੍ਹਾ ਤੇ ਜਿਹੜੀਆਂ ਸਰਕਾਰੀ ਸਕੀਮਾਂ ਉਹਦਾ ਲਾਭ ਲੋਕਾਂ ਨੂੰ ਦਿੱਤਾ ਜਾ ਰਿਹਾ ਤੇ ਦੂਜੀ ਗੱਲ ਰਹੀ ਭਾਜਪਾ ਨੂੰ ਕੋਈ ਰੋਕ ਨਹੀਂ ਰਿਆ ਪਿੰਡਾਂ ਦੇ ਜਾ ਕੇ ਜਿੱਥੇ ਮਰਜ਼ੀ ਜਾ ਕੇ ਆਪਦੀਆਂ ਰੈਲੀਆਂ ਕਰਨ ਉਹਨਾਂ ਨੂੰ ਤਾਂ ਡਿਟੇਨ ਕਿੱਥੇ ਜਾ ਰਿਹਾ ਡਿਟੇਨ ਡਿਟੇਨ ਉਹ ਤਾਂ ਕੀਤਾ ਜਾ ਰਿਹਾ ਹੈ ਦੇਖੋ ਪਹਿਲਾਂ ਵੀ ਵੋਟ ਚੋਰੀ ਦਾ ਜਿਹੜਾ ਬਹੁਤ ਵੱਡਾ ਮੁੱਦਾ ਜਿਹੜਾ ਭਾਰਤ ਦੇ ਵਿੱਚ ਚੱਲ ਰਿਹਾ। ਇਹ ਕੀ ਕੀਤਾ ਜਾਂਦਾ ਜਦੋਂ ਇਹੋ ਜਿਹੇ ਕੈਂਪ ਲਾਏ ਜਾਂਦੇ ਆ ਉੱਥੋਂ ਲੋਕਾਂ ਦਾ ਸਿਰਫ ਡਾਟਾ ਇਕੱਠਾ ਕਰਿਆ ਜਾਂਦਾ। ਦੇਖੋ ਹੁਣ ਪ੍ਰਾਈਵੇਟ ਅਥਾਰਟੀ ਕੋਈ ਵੀ ਜਾ ਕੇ ਕੈਂਪ ਲਾ ਦੇ ਆ ਦੁਕਾਨਾਂ ਵੀ ਖੁੱਲੀਆਂ ਉਹ ਡਿਫਰੈਂਟ ਗੱਲ ਆ। ਜੇ ਇੱਕ ਪਾਰਟੀ ਜਾ ਕੇ ਉੱਥੇ ਡਾਟਾ ਇਕੱਠਾ ਕਰੂਗੀ ਤਾਂ ਕੱਲ ਨੂੰ ਹੋ ਸਕਦਾ ਆਪਣੇ ਵੀ ਇੱਕ ਜਾਣਾ ਪੰਜ ਪੰਜ ਵੋਟਾਂ ਪਾ ਸਕਦੇ। ਕਿਉਂਕਿ ਉਹਦੀ ਵੋਟ ਅੱਡ ਅੱਡ ਥਾਂ ਤੇ ਬਣ ਜਾਂਦੀ। ਸੋ ਇਹ ਡਾਟਾ ਇਕੱਠਾ ਕਰਨ ਦਾ ਤਰੀਕਾ ਹੈ। ਜੇ ਸਰਕਾਰੀ ਸਕੀਮਾਂ ਲਾਗੂ ਕਰਾਉਣੀਆਂ ਤਾਂ ਰਾਜ ਸਰਕਾਰ ਜਿਹੜੀ ਹੁੰਦੀ ਹੈ ਵਿੱਚ પ્રતિਬੰਧ ਹੁੰਦੀ ਆ ਉਹ ਹਮੇਸ਼ਾ ਹੀ ਲੋਕਾਂ ਤੱਕ ਸਕੀਮਾਂ ਪਹੁੰਚਾਉਂਦੀਆਂ ਸੀ ਤਾਂ ਆਪ ਕਰਦੇ ਰਹੇ ਆ ਕੈਂਪਸ ਸਰਕਾਰੀ ਤੌਰ ਤੇ ਲੱਗਦਾ ਪਰ ਜੇ ਹੁਣ ਕੋਈ ਨਿੱਜੀ ਬੰਦਾ ਇਕੱਠ ਰੈਕੀਗਿਆ ਕਰ ਸਕਦੇ ਪਰ ਉਹਨਾਂ ਨੂੰ ਰਿਟੇਨ ਕਿਉਂ ਕੀਤਾ ਜਾ ਰਿਹਾ ਉਹਨਾਂ ਦੇ ਰੈਕੀਗਿਆ ਕਰਮਜੀ ਲੋਕਾਂ 'ਚ ਜਾਣ ਲੋਕ ਦੱਸ ਦੇਣਗੇ ਕਿੰਨੀਆਂ ਕਿ ਚੀਜ਼ਾਂ ਨੂੰ ਲਾਈਕ ਕਰਦੇ ਆ ਕਿੰਨੀਆਂ ਕਿ ਨਹੀਂ ਪਰ ਇਹ ਡਾਟਾ ਇਕੱਠਾ ਕਰਨਾ ਗਲਤ ਹੈ ਇਹ ਬਾਅਦ 'ਚ ਉਹ ਇਲੈਕਸ਼ਨਾਂ 'ਚ ਵਰਤਿਆ ਵੀ ਜਾਂਦਾ ਤੇ ਉਸ ਤੋਂ ਮਗਰੋਂ ਉਹਨਾਂ ਨੂੰ ਵੋਟਾਂ ਦੇ ਵਿੱਚ ਘਪਲਾ ਕਰਨ ਵਾਸਤੇ ਵੀ ਵਰਤਿਆ ਜਾਂਦਾ ਉਹ ਡਾਟਾ ਨਹੀਂ ਘਟਾ ਜਾਂਦਾ ਕਿਹੜਾ ਡਾਟਾ ਕਿੱਥਾ ਕੀਤਾ ਜਾਂਦਾ ਜਦੋਂ ਇਲੈਕਸ਼ਨਾਂ ਦੇ ਨੇੜੇ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੀ سپورਟ ਦੇ ਲਈ ਲੋਕਾਂ ਨੂੰ ਫੋਨ ਕਾਲਿੰਗ ਆਉਂਦੀ ਹੈ ਉਹ ਡਾਟਾ ਸਿਰਫ਼ ਕਿਵੇਂ ਪਹੁੰਚਦਾ ਦੇਖੋ ਤਕਰੀਬਨ ਹੀ ਸਾਰਿਆਂ ਦੇ ਕੋਲੇ ਜਿਹੜਾ ਏਜੰਸੀਆਂ ਤੋਂ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਹਰ ਪ੍ਰਕਾਰ ਦਾ ਇਹ ਡਾਟਾ ਉਪਲਬਧ ਹੁੰਦਾ ਲੋਕਾਂ ਕੋਲੇ ਪਰ ਉਹਦੇ ਨਾਲ ਆਧਾਰ ਕਾਰਡ ਨਹੀਂ ਮਿਲਦਾ ਕਿਸੇ ਦਾ ਉਹਦੇ ਨਾਲ ਕਿਸੇ ਦਾ ਪੈਨ ਕਾਰਡ ਨਹੀਂ ਮਿਲਦਾ ਜਿਹੜਾ ਨਾਰਮਲ ਡਾਟਾ ਮਿਲ ਜਾਂਦਾ ਪਰ ਇੱਥੇ ਆਧਾਰ ਕਾਰਡ ਪੈਨ ਕਾਰਡ ਇਕੱਠੇ ਕਰਕੇ ਕਿਸ ਤਰ੍ਹਾਂ ਦਾ ਘਪਲਾ ਹੋਊਗਾ ਹੋ ਸਕਦਾ ਕੱਲ ਨੂੰ ਕਿਸੇ ਦੇ ਅਕਾਊਂਟ ਚੋਂ ਪੈਸੇ ਨਿਕਲ ਜਾਣ ਉਹਦਾ ਕੌਣ ਜ਼ਿੰਮੇਵਾਰ ਹੋਊਗਾ ਅੱਜ ਕੱਲ ਸਾਈਬਰ ਦਾ ਜ਼ਮਾਨਾ ਹੈ ਤੁਸੀਂ ਅਕਸਰ ਹੀ ਦੇਖਦੇ ਹੋਵੋਗੇ ਫੋਨ ਕਾਲਾਂ ਆਉਂਦੀਆਂ ਠੱਗੀਆਂ ਵਾਸਤੇ ਕਿਸੇ ਦੇ ਚੋਂ 50000 ਨਿਕਲ ਗਿਆ ਕਿਸੇ ਚੋਂ ਨੱਕ ਨਿਕਲ ਗਿਆ ਸੋ ਇਹੀ ਤਰੀਕਾ ਹੁੰਦਾ ਜਿੰਨਾ ਚਿਰ ਤੁਹਾਡੀ ਜਿਹੜੀ ਪਰਸਨਲ ਆਇਡੈਂਟੀਟੀ ਕਿਸੇ ਕੋਲੇ ਨਹੀਂ ਪਹੁੰਚਦੀ ਤਾਂ ਫਰਾਡ ਹੋਣਾ ਸੰਭਵ ਨਹੀਂ ਹੈ ਤੋ ਜਿਹੜਾ ਉਹ ਡਾਟਾ ਹੁੰਦਾ ਇੱਕ ਫੋਨ ਨੰਬਰ ਤੇ ਜਾਂ ਇੱਕ ਬੰਦੇ ਦਾ ਨਾਮ ਹੁੰਦਾ ਹਲਕੇ ਵਾਈ ਉਹ ਡਾਟਾ ਡਿਫਰੈਂਟ ਆ ਇਹ ਇਕੱਠਾ ਕਰਨਾ ਡਿਫਰੈਂਟ ਤੁਹਾਡੇ ਹਲਕੇ ਦੇ ਵਿੱਚ ਕਿੰਨੇ ਕਾਰਡ ਜਿਹੜੇ ਕੱਟੇ ਗਏ ਜੈਥੂ ਦੇ ਵੇਖੋ ਜ਼ਿਲ੍ਹੇ ਦੇ ਵਿੱਚ ਤਕਰੀਬਨ 52105 ਦੇ ਕਰੀਬ ਆ ਜਿਹੜੇ ਕਾਰਡ ਕੱਟੇ ਗਏ ਆ ਉਸੇ ਤਹਿਤ ਹੀ ਸਾਡੇ ਹਲਕੇ ਦੇ ਵੀ 15000 ਦੇ ਕਰੀਬ ਜਿਹੜੇ ਕਾਰਡ ਕੱਟੇ ਗਏ ਸਰਪਾਜਮਾ ਵੱਲੋ ਦੋਸ਼ ਲਾਇਆ ਜਾ ਰਿਹਾ ਹੈ ਕਿ ਜਿਹੜੀ ਕੇਂਦਰ ਸਰਕਾਰ ਵੱਲੋਂ ਲੋਕ ਭੈਤੀਆਂ ਜੋ ਇਨਾਮ ਹੈ ਉਹ ਲੋਕਾਂ ਤੱਕ ਪੂਰੀ ਤਰ੍ਹਾਂ ਪਹੁੰਚ ਨਹੀਂ ਰਹੀ ਇਸ ਕਰਕੇ ਉਹਨਾਂ ਨੂੰ ਮੌਜੂਦ ਉਹਨਾਂ ਕੈਂਪ ਲਗਾ ਕੇ ਲੋਕਾਂ ਨੂੰ ਜਾਗਰੂਕਸ਼ੀ ਕੀਤੀ ਜਾ ਰਹੀ ਹੈ ਕਿਉਂ ਲੋਕ ਭੈਤੀਆਂ ਦੀ ਸਕੀਮਾ ਸੈਂਟਰ ਦੇ ਰਿਹਾ ਹੈ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦੇਖੋ ਇਹੋ ਜੀ ਕਿਹੜੀ ਸਕੀਮ ਹੈ ਜਿਹੜੀ ਲੋਕਾਂ ਤੱਕ ਪਹੁੰਚੀ ਨਹੀਂ ਸਾਨੂੰ ਦੱਸਣ ਸਰਕਾਰ ਨੂੰ ਦੱਸਣ ਸਰਕਾਰ ਬੈਠੀ ਹੈ ਇਸ ਕੰਮ ਵਾਸਤੇ ਦੇਖੋ ਸੁਵਿਧਾ ਸੈਂਟਰ ਖੁੱਲੇ ਹੋਏ ਆ ਸਰਕਾਰ ਨੇ ਵੀ ਮੈਨੂੰ ਲੱਗਦਾ ਪਿਛਲੇ ਸਾਲ ਹਰ ਇੱਕ ਪਿੰਡ 'ਚ ਕ ਸੋ ਦਾ ਮਤਲਬ ਇਹ ਹੈ ਅਸਲ ਸੋ ਇਹ ਸਿਰਫ ਇੱਕ ਤਰੀਕਾ ਹੈ ਲੋਕਾਂ ਨੂੰ ਮੂਰਖ ਬਣਾਉਣ ਦਾ ਉਹਨਾਂ ਤੋਂ ਡਾਟਾ ਲੈਣ ਦਾ ਡਾਟਾ ਲੈ ਕੇ ਉਹਨਾਂ ਦਾ ਧੋਖਾ ਧੜੀ ਕਰਨ ਦਾ ਜਾਂ ਵੋਟਾਂ ਦੇ ਵਿੱਚ ਉਸ ਦਾ ਗਲਤ ਇਸਤੇਮਾਲ ਕਰਨ ਦਾ ਮੈਂ ਤੁਹਾਨੂੰ ਉਹੀ ਕਹਿ ਰਿਹਾ ਗੋਟ ਚੋਰੀ ਦਾ ਜਿਹੜਾ ਮਾਮਲਾ ਇੱਕ ਬੰਦਾ ਜੇ 6 6 ਵੋਟਾਂ ਪਾਊਗਾ ਤਾਂ ਉਹ ਇਸੇ ਤਰੀਕੇ ਨਾਲ ਹੀ ਪਾਊਗਾ ਜੇ ਡਾਟਾ ਉਹਦਾ ਹੋਊਗਾ ਆਧਾਰ ਕਾਰਡ ਉਹਦਾ ਹੋਊਗਾ ਪੈਨ ਕਾਰਡ ਹੋਊਗਾ ਫੇਰ ਹੀ ਬਣੂਗਾ ਫੇਰ ਹੀ ਫਰਾਡ ਹੋਊਗਾ ਸੋ ਇਹ ਇਹ ਬੇਗੁਨਾਹ ਗੱਲਾਂ ਉਹਨਾਂ ਨੂੰ ਕਿਤੇ ਰੋਕਿਆ ਨਹੀਂ ਜਾ ਰਿਹਾ ਜੀ ਸਰਕੇ ਪਿੰਡਾਂ 'ਚ ਜਾਣ ਰੈਲੀਆਂ ਕਰਨ ਪਰ ਇਹ ਕਹਿ ਕੇ ਡਾਟਾ ਇਕੱਠਾ ਨਾ ਕਰਨਾ ਵੀ ਅਸੀਂ ਲੋਕਾਂ ਨੂੰ ਭਲਾਈ ਸਕੀਮਾਂ ਦੇ ਰਹੇ ਆਂ ਦੀ ਸਕੀਮ ਚਲਾ ਆਖਣ ਕੋਈ ਕਹਿ ਦੇਣਾ ਵੀ ਇਸ ਕਰਕੇ ਹੀ ਕਾਰਡ ਭਰਦੇ ਆ ਲੋਕ ਭਰਾ ਲੈਣਗੇ ਪਰ ਇਹ ਕਹਿ ਕੇ ਨਾ ਕਹਿਣਾ ਵੀ ਅਸੀਂ ਸਰਕਾਰੀ ਸਕੀਮਾਂ ਪਹੁੰਚਾਉਂਦੇ ਆ ਇਹ ਗਲਤਫਹਿਮੀ ਇਦਾਂ ਦੇ ਕਦਮ ਚੱਕੂਗੀ ਦੇਖੋ ਪੰਜਾਬ ਸਰਕਾਰ ਲੋਕਾਂ ਦੀ ਸਿਕਿਉਰਿਟੀ ਵਾਸਤੇ ਹਮੇਸ਼ਾ ਖੜੀ ਹੈ ਜੇ ਉਹ ਇਸ ਤਰੀਕੇ ਨਾਲ ਚੋਰੀ ਕਰਨ ਦੀ ਕੋਸ਼ਿਸ਼ ਕਰਨਗੇ ਲੋਕਾਂ ਦਾ ਡਾਟਾ ਚੋਰੀ ਕਰਨ ਦੀ ਆਧਾਰ ਕਾਰਡ ਪੈਂਡਰ ਦੀ ਜਾਣਕਾਰੀ ਆਏ ਬੇਵਕੂ ਬਣਾ ਕੇ ਇਕੱਠੀ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਸਰਕਾਰ ਹਮੇਸ਼ਾ ਖੜੀ ਆ ਕਟੇਨ ਕੀ ਜੋ ਪੜਦੀ ਕਾਰਵਾਈ ਉਹ ਵੀ ਕੀਤੀ। ਜੀ ਸਾਹਿਬ ਪੱਤਰਿਆਂ ਦੇ ਕਾਲ ਕਰ ਰਹੇ ਹੋ ਕਿ ਵੀ ਤੁਸੀਂ ਇਹਦਾ ਵਿਰੋਧ ਕਰ ਰਹੇ ਹੋ ਇਹ ਗਲਤ ਹੋ ਰਿਹਾ। ਲੋਕ ਮਸਲੇ ਉਟਾੜੇ ਕੇਂਦਰ ਬੰਦ ਕਰ ਰਹੇ ਤੁਸੀਂ ਵਿਰੋਧ ਕਰ ਰਹੇ ਹੋ ਕਿ ਕੰਪੰਸੇਸ਼ਨ ਸਰਕਾਰ ਕਿਵੇਂ ਦੇਵੇਗਾ ਨਾ ਤੁਸੀਂ ਕੀ ਰਾਹਤ ਦੋਗੇ ਜਿਹੜੇ ਲੋਕਾਂ ਦੇ ਘੱਟੇ ਹੋਣ ਹੁਣ ਹੁਣ ਤੱਕ ਤਕਰੀਬਨ 1.5 ਕਰੋੜ ਪੰਜਾਬੀ ਜਿਹੜਾ ਇਸ ਰਾਸ਼ਨ ਸਕੀਮ ਦਾ ਲਾਭ ਲੈਂਦੇ ਆ ਤੇ ਜਿਹਦੇ ਵਿੱਚ ਹੁਣ ਮਨ ਲੱਗਦਾ 33 ਲੱਖ ਜਣਿਆਂ ਦਾ ਜਿਹੜਾ ਰਾਸ਼ਨੋ ਕੱਟਿਆ ਜਾਊਗਾ ਉਹ 1.5 ਲੱਖ ਲੋਕਾਂ ਦੀ KYC ਵੀ ਲੋਕ ਪੰਜਾਬ ਸਰਕਾਰ ਨਹੀਂ ਕਰਾਈਏ ਠੀਕ ਹੈ 1.5 ਸਵਾ ਕਰੋੜ ਦੇ ਨੇੜੇ ਜਿਹੜਾ 33 ਲੱਖ ਰਹਿੰਦਾ ਉਹਨਾਂ ਦੀ ਵੀ KYC ਸਰਕਾਰ ਨਹੀਂ ਕਰਾਉਣੀ ਸੋ ਉਹਦੇ ਵਾਸਤੇ 6 ਮਹੀਨੇ ਦਾ ਸਮਾਂ ਮੰਗਿਆ ਸੋ ਅਸੀਂ ਹਮੇਸ਼ਾ ਲੋਕਾਂ ਨਾਲ ਖੜੇ ਆ ਜੇ ਇਹੋ ਜਿਹਾ ਕੁਝ ਹੋਊਗਾ ਹਰ ਇੱਕ ਪ੍ਰਕਾਰ ਦੀ ਜਿਹੜੀ ਲੜਾਈ ਆਲਰੇਡੀ ਜਾਊਗੀ ਤੇ ਜਿੰਨਾ ਚਿਰ ਪੰਜਾਬ ਸਰਕਾਰ ਦਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਗੱਲ ਵੀ ਵੀ ਜਿੰਨਾ ਚਿਰ ਮੈਂ ਆ ਇਹ ਕੰਮ ਐ ਹੋਣ ਦੇ ਕੀ ਸਰਕਾਰ ਉਹ ਉਹਨੇ ਪਰਪਾਈ ਕਰੂਗੀ ਜੇਕਰ ਉਹ ਤੋਂ ਨਹੀਂ ਹੁੰਦਾ ਤਾਂ ਵੇਖੋ ਜੇ ਸਰਕਾਰ ਨੇ ਕਿਹਾ ਜੇ ਮਾਨਸਾਵਾ ਆਪਦੀ ਕਹਿਣੀ ਤੇ ਕਤਨੀ ਤੇ ਪੱਕੇ ਆ ਜੇ ਉਹਨੇ ਕਿਹਾ ਤਾਂ ਕਰ ਜੀ ਤੁਸੀਂ ਬੀਜੇਪੀ ਦੇ ਸਵਾਲ ਬਾਰੇ ਕਰ ਰਹੇ ਹੋ ਜਿਵੇਂ ਹੁਣ ਕਾਂਗਰਸ ਹਾਈ ਕਮਾਂਡ ਨੇ ਵੱਡੇ આરોਪ ਲਗਾਏ ਆ ਵੋਟ ਚੋਰੀ ਦੇ ਆਮ ਆਦਮੀ ਪਾਰਟੀ ਸਹਿਮਤ ਹੋ ਸਕਣਾ ਵੇਖੋ ਬੀਜੇਪੀ ਹਰ ਪ੍ਰਕਾਰ ਦਾ ਹੱਥ ਕੰਡਾ ਅਪਣਾਉਂਦੀ ਆ ਆ ਪਿਛਲੀਆਂ ਦਿੱਲੀ ਇਲੈਕਸ਼ਨਾਂ ਵਿੱਚ ਕੇਜਰੀਵਾਲ ਸਾਹਿਬ ਦੇ ਹਲਕੇ ਤੋਂ 8000 ਦੇ ਕਰੀਬ ਵੋਟ ਕੱਟੀ ਗਈ ਤੇ 8000 ਦੇ ਕਰੀਬ ਨਾਮੀਆਂ ਬਣਾਈ ਗਈ। ਤੋਂ ਉਹ ਬੰਦੇ ਆਪਦੇ ਸਰਟੀਫਿਕੇਟ ਲੈ ਕੇ ਵੀ ਆਏ ਵੀ ਅਸੀਂ ਤਾਂ ਜਿੰਦਾ ਸਾਡੇ ਘਾਤੋਂ ਕੱਟੇ ਗਏ। ਸੋ ਕਿਤਨਾ ਕਿਤੇ ਜਿਹੜੀ ਗੱਲ ਸਹੀ ਆ ਉਹਨੂੰ ਸਹੀ ਹੀ ਕਿਹਾ ਜਾਊਗਾ। ਐਮਐਸ ਤੋਂ ਬੀਜੇਪੀ ਕਰਦੀ ਆਏ। ਇੱਕ ਗੱਲ ਆ ਜਿਹੜੀਆਂ ਇਹ ਕਹਿੰਦੇ ਸਕੀਮਾਂ ਹਰ ਇੱਕ ਸਕੀਮ ਦੇ ਵਿੱਚ ਪੰਜਾਬ ਸਰਕਾਰ ਦਾ ਵੀ ਹਿੱਸਾ ਹੁੰਦਾ ਹੁੰਦਾ। ਭਾਰਤ ਸਰਕਾਰ ਦੀ ਕੋਈ ਇਹੋ ਜੀ ਸਕੀਮ ਨਹੀਂ ਜਿਹੜੀ ਸਾਰੀ ਦੀ ਸਾਰੀ 100% ਉਹਨਾਂ ਦੀ ਹੋਵੇ। ਠੀਕ। ਕਿਉਂ ਪੰਜਾਬ ਸਰਕਾਰ ਦੇ ਵਿਭਾਗਾਂ ਨਾਲ ਰਲ ਕੇ ਚੱਲਦੇ ਨੇ ਵਿਭਾਗਾਂ ਨੂੰ ਉਦੇਸ਼ ਕਰਨ ਐਕਸਟਰਾ ਪੈਸੇ ਭੇਜਣ ਜਿਹੜੀ ਸਕੀਮਾ ਵਾਸਤੇ ਗਿਆ ਉਹ ਲੋਕਾਂ ਤੱਕ ਪਹੁੰਚ ਜੂਗੀ ਦੂਜਾ ਬੀਜੇਪੀ ਨੇ ਆਪ ਖੁਦ ਇਹ ਇਹਨਾਂ ਨੇ ਕਾਨੂੰਨ ਪਾਸ ਕੀਤਾ 11 ਅਗਸਤ 2023 ਚ 11 ਅਗਸਤ 2023 ਨੂੰ ਕਿ ਕੋਈ ਵੀ ਪ੍ਰਾਈਵੇਟ ਬੰਦਾ ਕਿਸੇ ਦਾ ਡਾਟਾ ਨਹੀਂ ਲੈ ਸਕਦਾ ਤੇ ਇਹ ਫਿਰ ਕਿਉਂ ਲੈ ਰਿਹਾ ਜਿਹੜਾ ਆਪ ਕਾਨੂੰਨ ਬਣਾਇਆ ਇਹਨਾਂ ਨੇ ਉਸ ਕਾਨੂੰਨ ਦੀ ਐਕਟ ਦੀ ਲੰਘਣਾ ਕਰ ਰਹੇ ਪਹਿਲਾਂ ਪੰਜਾਬ ਦੇ ਵਿੱਚ ਨਾ ਅਕਾਲੀ ਭਾਜਪਾ ਸਰਕਾਰ ਸਮੇਂ ਇੱਕ ਸਕੀਮ ਚੱਲਦੀ ਸੀ ਆਟਾ ਦਾਲ ਦੀ ਜਿਹਦੇ ਵਿੱਚ 2 ਰੁਪਏ ਕਿਲੋ ਕਣਕ ਤੇ 4 ਰੁਪਏ ਕਿਲੋ ਆਈ ਥਿੰਕ ਦਾਲ ਦਿੱਤੀ ਜਾਂਦੀ ਸੀ ਕੀ ਉਸ ਸਕੀਮ ਪੰਜਾਬ ਤੋਂ ਵਿਡਰੋਅ ਹੋ ਚੁੱਕੀ ਹੈ ਕਿ ਕੇਂਦਰ ਕੋਲ ਟੂਪੈਂਡ ਨਹੀਂ ਨਹੀਂ ਬਿਲਕੁਲ ਨਹੀਂ ਜਿਹੜੀ ਇਹ ਸਕੀਮ ਹੈ ਇਹਦੇ ਤੇ 2 ਰੁਪਏ ਜਿਹੜੇ ਲੈਂਦੇ ਸੀ ਉਹ ਪੰਜਾਬ ਸਰਕਾਰ ਨੇ ਦੇਤੇ 2 ਰੁਪਏ ਜਿੰਨਾ अनाज ਆ ਉਹਦੇ ਤੇ ਪੈਸੇ ਸਰਕਾਰ ਦੇ ਰਹੀ ਹੈ ਗਰੀਬਾਂ ਨੂੰ ਬਿਲਕੁਲ ਫ੍ਰੀ ਦਿੱਤੀ ਜਾਰੀ ਕਰਨ ਕੋਲ ਉਹ ਫ੍ਰੀ ਕਰ ਦਿੱਤੀ ਗਈ ਆ ਪੰਜਾਬ ਸਰਕਾਰ ਉਹ ਪੈਸੇ ਭਰਦੀ ਜਿਹੜਾ ਦੂਰ ਪਿਛੇ ਕਿੱਲੋ ਜਿਹੜਾ ਸੀਗਾ ਆਪਣਾ ਉਹ ਇਹਨਾਂ ਨੇ ਲਾਇਆ ਸੀ ਖਾਲੀਦਪਾਲ ਵਾਲੇ ਦੋ ਦੋ ਇਕੱਠੇ ਕਰਕੇ ਰੁਪਈਆ ਸੀ ਉਹ ਵੀ ਚੜਦਾ ਤੇ ਅਮਨਪਾਟੀ ਫਿਰ ਕੈਂਟਰਲ ਸਰਵੇ ਕਰੂਗੀ ਹਾਂਜੀ ਅਮਨਪਾਟੀ ਕੈਂਟਰਲ ਸਰਵੇ ਕਰੂਗੀ ਤੇ ਕੇ ਵੀ ਸੀ ਕਰਾ ਰਹੇ ਹਾਂ ਸਰ ਹਰ ਪਿੰਡ ਦੇ ਵਿੱਚ ਘਰ ਘਰ ਜਾ ਕੇ ਉਹ ਚੱਕਰਨ ਕਿ ਹੁਣ ਸਾਡੀ ਜ਼ਿੰਮੇਵਾਰੀ ਹੋਰ ਵੱਧ ਗਈ ਆ ਪਹਿਲਾਂ ਤਾਂ ਸਰਕਾਰੀ ਮੁਲਾਜ਼ਮ ਕਰਦੇ ਹੁਣ ਅਸੀਂ ਆਪਦੇ ਵਲੰਟੀਅਰਾਂ ਦੀ ਵੀ ਡਿਊਟੀ ਲਾਵਾਂਗੇ ਕਿ ਕੋਈ ਵੀ ਗਰੀਬ ਬੰਦਾ ਰਾਸ਼ਨ ਤੋਂ ਨਾਰਾ ਇਹ ਦੇ ਕਿਉਂਕਿ ਜੇ ਰੋਟੀ ਸਭ ਤੋਂ ਜ਼ਰੂਰੀ ਆ ਹੋਰ ਸਹੂਲਤਾਂ ਸਰਕਾਰ ਨੇ ਦਿੱਤੀਆਂ ਬਿਜਲੀ ਵੀ ਦਿੱਤੀ ਪਾਣੀ ਵੀ ਦਿੱਤਾ ਹਸਪਤਾਲਾਂ ਦੀ ਸਹੂਲਤ ਵੀ ਦਿੱਤੀ ਬੱਚਿਆਂ ਨੂੰ ਪੜ੍ਹਾਈ ਵੀ ਦਿੱਤੀ ਤੇ ਇਹ ਜਿਹੜਾ ਅਨਾਜ ਹੈ ਜਿਹੜਾ ਅਨਾਜ ਗਰੀਬ ਤੱਕ ਨਹੀਂ ਪਹੁੰਚਦਾ ਤਾਂ ਉਹਦੇ ਲਈ ਵੀ ਅਸੀਂ ਸਾਰੀ ਕੋਸ਼ਿਸ਼ ਕਰਾਂਗੇ ਹਰ ਇੱਕ ਬੰਦੇ ਨੂੰ ਗਰੀਬ ਨੂੰ ਅਨਾਜ ਪਹੁੰਚੇ ਔਰ ਮੁੱਖ ਮੰਤਰੀ ਸਾਹਿਬ ਦਾ ਵਾਅਦਾ ਔਰ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਲ ਡਟ ਕੇ ਖੜੇ ਹਾਂ ਔਰ ਜਿੱਥੇ ਵੀ ਲੜਾਈ ਦੀ ਲੋੜ ਪਈ ਮੈਦਾਨ ਜੇ ਜਿਹੜੀ ਵੀ ਲੜਾਈ ਲੜਨੀ ਲੋੜ ਹੋ ਲੜਾਂਗੇ